ਹਾਂਜੀ, ਅੱਜ ਆਪਾਂ ਲੱਗੇ ਕਰੇਲਿਆਂ ਦਾ Achar ਪਾਉਣ। ਕੱਲ੍ਹ ਮੈਂ ਕੱਟ ਕੇ ਕਰੇਲੇ ਪਹਿਲਾਂ ਧੋ ਕੇ ਉਹਨਾਂ ਨੂੰ ਧੁੱਪ 'ਚ ਚੰਗੀ ਤਰ੍ਹਾਂ ਸੁਕਾ ਕੇ, ਕੱਟ ਕੇ ਅਤੇ ਮੈਂ ਰਾਤ ਨੂੰ ਲਾ ਕੇ ਅਤੇ ਢੱਕ ਕੇ ਰੱਖਤੇ ਸੀਗੇ, ਸਾਰੀ ਰਾਤ ਪਏ ਰਹੇ। ਅਤੇ ਹੁਣ ਮੈਂ ਸੁਬਾਹ ਲੱਗੀ ਹਾਂ Achar ਪਾਉਣ। ਅਤੇ ਹੁਣ ਮੈਂ ਇਹਨਾਂ ਦਾ ਸਾਰਾ ਪਾਣੀ ਨਿਚੋੜਤਾ, ਕਿਉਂਕਿ ਨਮਕ ਪਾਉਣ ਨਾਲ ਅਤੇ ਕਰੇਲੇ ਜਿਹੜੇ ਸਾਰੇ ਆਪਦੀ ਕੜੱਤਣ ਛੱਡ ਗਏ ਪਾਣੀ। ਅਤੇ ਹੁਣ ਮੈਂ ਉਹ ਇਹਦੇ ਵਿੱਚ ਇੱਕ ਹੋਰ ਡੋਂਗੇ 'ਚ ਪਾ ਲਿਆ Achar. ਅਤੇ ਇੱਧਰ ਮੈਂ ਜਿਹੜੇ ਸੁੱਕੇ ਮਸਾਲੇ ਆ, ਇਹਦੇ ਵਿੱਚ ਸੌਂਫ ਅਤੇ ਜਵੈਣ, ਧਨੀਆ, ਥੋੜ੍ਹੇ ਮੇਥੀ ਦਾਣੇ ਪਾਏ ਆ ਅਤੇ ਕਾਲੀ ਮਿਰਚ, ਅਤੇ ਇਹ ਸਾਰੇ ਥੋੜ੍ਹਾ ਜਿਹਾ ਇਹਨਾਂ ਨੂੰ ਗਰਮ ਕਰਕੇ ਭੁੰਨ ਕੇ ਅਤੇ ਹੁਣ ਸੁੱਕ ਜਦੋਂ ਠਰ ਗਏ ਸੀਗੇ ਅਤੇ ਹੁਣ ਇਹਨਾਂ ਨੂੰ ਪੀਸ ਲਿਆ। ਅਤੇ ਹੁਣ ਇਹਦੇ ਵਿੱਚ ਮੈਂ ਸਾਰੇ ਮਸਾਲੇ ਇਹ ਰਲਾ ਦੂੰਗੀ ਅਤੇ ਬਾਅਦ ਵਿੱਚ ਇਹਦੇ ਵਿੱਚ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਗਰਮ ਤੇਲ, ਕਲਕਾ ਕੇ ਤੇਲ। ਹੁਣ ਇਹਦੇ ਵਿੱਚ ਮੈਂ ਸਾਰੇ ਮਸਾਲੇ ਆ ਜਿਹੜੇ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੂੰਗੀ। ਅਤੇ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹੀ ਜਿਹੀ ਹਿੰਗ। ਅਤੇ ਕੱਚ ਦਾ ਵਰਤਮਾਨ ਆ ਮੇਰੇ ਕੋਲ, ਇਹਦੇ 'ਚ Achar ਪਾਵਾਂਗੇ। ਕੱਚ ਦੇ ਵਰਤਮਾਨ 'ਚ Achar ਖਰਾਬ ਨਹੀਂ ਹੁੰਦਾ। ਹੁਣ ਆਪਾਂ ਸਾਰੇ ਇਹਦੇ ਵਿੱਚ ਮਸਾਲੇ ਪਾ ਕੇ ਕਰਦੇ ਹਾਂ ਚੰਗੀ ਤਰ੍ਹਾਂ ਮਿਕਸ ਇਹਨੂੰ। ਅਤੇ ਇੱਧਰ ਮੈਂ ਕੌਲੀ 'ਚ ਥੋੜ੍ਹਾ ਜਿਹਾ ਤੇਲ ਧਰਤਾ ਗਰਮ, ਕਿਉਂਕਿ Achar ਮੇਰੇ ਕੋਲ ਥੋੜ੍ਹਾ ਜਿਹਾ ਹੀ ਆ ਅਤੇ ਉਸ ਹਿਸਾਬ ਨਾਲ ਹੀ ਆਪਾਂ ਤੇਲ ਪਾਵਾਂਗੇ ਇਹਦੇ ਵਿੱਚ। ਹੁਣ ਮਸਾਲੇ ਪਾਤੇ ਆਪਾਂ ਸਾਰੇ ਅਤੇ ਹੁਣ ਇਹਦੇ ਵਿੱਚ ਤੇਲ ਜਿਹੜਾ ਕਲਕਾਇਆ ਸੀ ਉਹ ਪਾਤਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ, ਬਾਅਦ 'ਚ ਵਰਤਮਾਨ 'ਚ ਪਾ ਕੇ ਰੱਖ ਦਾਂਗੇ। ਹਾਂਜੀ, ਆਪਾਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਕਰੇਲਿਆਂ ਦੇ ਵਿੱਚ ਅਤੇ ਹੁਣ ਆਪਾਂ ਇਹਨੂੰ ਪਾਉਂਦੇ ਵਰਤਮਾਨ ਦੇ ਵਿੱਚ। ਹਾਂਜੀ, ਹੁਣ ਆਪਾਂ Achar ਨੂੰ ਵਰਤਮਾਨ ਦੇ ਵਿੱਚ ਕੱਢਤਾ ਅਤੇ ਇੰਨਾ ਕੁ ਹੋ ਗਿਆ ਇਹ। ਹੁਣ ਆਪਾਂ ਇਹਨੂੰ ਧੁੱਪ ਲਵਾਵਾਂਗੇ, ਇੱਕ ਅੱਧੀ ਧੁੱਪ ਲਵਾ ਕੇ ਅਤੇ ਫਿਰ ਬਸ ਆਪਾਂ ਇਹਨੂੰ ਅੰਦਰ ਰੱਖ ਲਾਂਗੇ। ਅਤੇ ਬਸ ਇਹਨੂੰ ਰੋਜ਼ ਹਿਲਾਉਂਦੇ ਰਹਿਣਾ ਵਾ, ਫਿਰ ਜਿੰਨਾ ਟਾਈਮ ਮਰਜ਼ੀ ਰੱਖ ਲਓ, ਖਰਾਬ ਨਹੀਂ ਹੁੰਦਾ ਵਾ। ਅਤੇ ਹੁਣ ਕਰੇਲੇ ਕਾਫੀ ਲੱਗਦੇ ਆ, ਇਸ ਸਾਲ ਜ਼ਿਆਦਾ ਲੱਗਦੇ ਆ। ਮੈਂ ਕਿਹਾ ਚਲੋ ਐਂ ਕਰਕੇ ਥੋੜ੍ਹਾ ਥੋੜ੍ਹਾ ਕਰਕੇ Achar ਪਾ ਕੇ ਰੱਖ ਲੈਂਦੇ ਹਾਂ, ਫਿਰ ਗਰਮੀਆਂ ਦੇ ਵਿੱਚ ਖਾਧਾ ਜਾਊ। ਠੀਕ ਹੈ ਜੀ, ਇਹ ਸੀ ਜੀ ਅੱਜ ਦੀ ਆਪਣੀ ਛੋਟੀ ਜਿਹੀ ਵੀਡੀਓ। ਵਧੀਆ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ। ਮਿਲਾਂਗੇ ਅਗਲੀ ਵੀਡੀਓ 'ਚ। Bye bye.
ਹਾਂਜੀ, ਆ ਦੇਖੋ ਜੀ, ਆਪਣਾ ਅਚਾਰ ਬਣ ਗਿਆ। 3-4 ਦਿਨ ਹੋ ਗਏ ਸੀਗੇ ਪਾਏ ਨੂੰ ਤੇ ਹੁਣ ਆਪਾਂ ਦਿਖਾਉਂਦੇ ਆ। ਆਹ ਤਾਂ ਆਪਾਂ ਪਹਿਲਾਂ ਪਾਇਆ ਸੀਗਾ 2 ਦਿਨ, ਇਹ ਤਾਂ ਜਮੇ ਹੀ ਬਣ ਗਿਆ, ਖਾਣੇ ਵੀ ਆ ਹੁਣ ਤੇ ਬਹੁਤ ਜ਼ਿਆਦਾ ਵਧੀਆ ਇਹ tasty ਬਣਿਆ। ਜਿਵੇਂ ਆਪਾਂ ਸਬਜ਼ੀ ਖਾਂਦੇ ਹੁੰਦੇ ਕਰੇਲਿਆਂ ਦੀ, ਉਸੇ ਤਰ੍ਹਾਂ ਹੀ ਆ। ਤੇ ਆਹ ਉਸ 2 ਕੁ ਦਿਨ ਬਾਅਦ ਪਾਇਆ ਸੀਗਾ ਤੇ ਇਹ ਵੀ ਬਿਲਕੁਲ ਤਿਆਰ ਹੀ ਆ। ਦੇਖੋ ਜੀ, ਕਿੰਨਾ ਵਧੀਆ। ਤੇ ਹੁਣ ਜਿਵੇਂ ਜਿਵੇਂ ਕਰੇਲੇ ਆਉਂਦੇ ਆ, ਤੇ ਕਿਉਂਕਿ ਹੁਣ ਕਰੇਲੇ ਬਹੁਤ ਜ਼ਿਆਦਾ ਲੱਗਣ ਲੱਗ ਗਏ, ਤੇ ਫਿਰ ਮੈਂ ਕਿਹਾ ਚਲੋ ਹੁਣ ਅਚਾਰ ਵੀ, ਜਿੰਨੀ ਸਬਜ਼ੀ ਵੀ ਇੰਨੀ ਨਹੀਂ ਧਰੀ ਜਾਂਦੀ ਗੀ ਡੇਲੀ, ਤੇ ਫਿਰ ਆਪਾਂ ਅਚਾਰ ਪਾ ਕੇ ਮੈਂ ਕਿਹਾ ਚਲੋ ਰੱਖ ਲੈਂਦੇ ਸਟੋਰ ਕਰਕੇ, ਨਾਲੇ ਗਰਮੀ 'ਚ ਕੰਮ ਆ ਜਾਊਗਾ।